ਉਹ ਦਵਰ ਵਾਲੇ ਕਰਦੇ ਫੈਸਲੇ। ਉਹ ਇੱਕ ਪਾਸੇ ਸਰਦੂਲ ਗੜੀਆ, ਉਹ ਸਰਦੂਲ ਗੜੀਆ, ਦੂਜੇ ਪਾਸੇ ਉਹ ਕਹਿੰਦੇ ਬੰਤਾ ਆਇਆ।
ਉਹ ਧਰਤੀ ਤੱਕ ਮੁੰਡਾ ਸਰਦੂਲਗੜ੍ਹ ਵਾਲਾ, ਪਤਾ ਲੱਗਣਾ ਇੱਕ ਪਾਸੇ ਬੰਸਾ, ਪਰ ਵੇਖੋ ਕਹਿੰਦੇ ਖੱਬਲਪੱਟ ਗਰੁੱਪ ਦਾ tractor ਆ, ਇਹ ਵੀ ਗਰੁੱਪ ਤੋਂ ਅੱਡ ਗਰੁੱਪ ਹੁੰਦੇ ਆ ਮੇਰੇ ਵੀਰੋ।
ਉਹ ਬੱਲੇ, ਬਾਕੀ ਕਹਿੰਦੇ ਖੱਬਲਪੱਟ ਮਹਿਕਮਾ ਉਹ ਕਰਦਾ ਕਮਾਲ ਮੇਰੇ ਮਿੱਤਰੋ। ਉਹ ਬੰਸਾ, ਉਹ ਬੰਸਾ,
ਉਹ ਬੰਸਾ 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 ਬੰਸਾ
ਪਰ ਹਾਲੇ ਮੁੱਕਿਆ ਨਹੀਂ, ਸੁੱਟਿਆ ਨਹੀਂ।
ਅਰੇ ਐੜਾ ਸੁੱਕਿਆ ਨਹੀਂ, ਐ ਦਵੇ ਬੱਚਿਆਂ ਨੂੰ। ਉਹ ਗੱਲ ਉਧਰੋਂ ਧਰਤੀ ਧੱਕ ਨੇ ਵੀ tractor ਦੇ ਟਾਇਰ ਅਗਲੇ ਆਏ ਆ, ਜਿਵੇਂ ਜਹਾਜ਼ ਦੇ ਟਾਇਰ ਹੁੰਦੇ ਆ।
ਉਹ ਬੱਲੇ, ਉਹ ਬੱਲੇ, ਐਨ ਕਹਿੰਦੇ ਮੁੰਡੇ ਨੇ ਬੱਲੇ ਬੱਲੇ ਕਰਵਾਈ ਹੈ। ਵਾਕੀ ਸ਼ਿਕਾਰੇ ਦੇ ਸ਼ਿਕਾਰਾ ਤੇ ਸ਼ਿਕਾਰਾ ਵਾਕੀ ਉਹ ਆ ਏ
ਰੇਸ ਤੇ ਰੇਸ ਤੇ ਰੇਸ।
ਆਇਓ ਮੇਰੇ ਰੱਬਾ,
ਆਓ ਕੀ ਹੋ ਗਿਆ?
ਸਾਡੇ ਗੋਰਿਆ ਕਹਿਰ ਹੋ ਗਿਆ, ਇਹ ਸਿਰਾ ਹੋ ਗਿਆ ਜਿਹਨੂੰ ਦੁਨੀਆ ਅੱਤ ਕਹਿੰਦੀ ਆ। ਅੱਜ ਤੇ ਧਰਤੀ ਧੱਕ ਲੈ ਕੇ ਜਾਊਗਾ ਮੈਨੂੰ ਲੱਗਦਾ, ਪਰ ਅੜ ਕੇ ਸਿੰਘ ਦੁਨੀਆ ਦੇ ਉਹ ਮਿੱਤਰੂ ਤੇਰੇ ਨਹੀਂ ਖਾਣੀ। ਉਹ ਬੱਲੇ,
ਇੱਕ ਗੱਲ ਆ, ਧਰਤੀ ਧੱਕ ਵਾਲਿਆਂ ਨੇ ਵੀ ਟਾਇਰ ਐ ਲੱਗਦਾ ਜਿਵੇਂ tractor ਦੇ ਝਾੜ ਕੇ ਪਵਾਏ ਹੁੰਦੇ ਆ ਟਾਇਰ।
ਉਹ ਜੋਬਨ ਕਹਿੰਦਾ ਅੱਜ ਤੇ ਮੇਲਾ ਬਣ ਗਿਆ, ਓਏ ਮੇਲਾ ਬਣ ਗਿਆ ਨਾਇਓ ਨਾ।
ਉਹ ਮੇਲਾ ਬਣਿਆ ਵੀ ਕਿਉਂ ਨਾ, ਬਣਿਆ ਵੀ ਕਿਉਂ ਨਾ, ਫਿਰ
ਉਹ
ਧੂਆਂ ਰੋਲ ਹੋ ਗਿਆ। ਤੇ ਭਰਸਾ ਨਹੀਂ ਵੀਰਾ tractor ਤੇ ਬੈਠਾ, ਭਰਸਾ ਨਹੀਂ ਵੀਰਾ, ਧੂਆਂ ਰੋਲ ਹੋ ਗਿਆ।
ਉਹ ਲਾਈ ਵਾਲੇ ਭਾਈ ਜਾਂਦੇ ਨੇ tractor ਦਬਾ ਦਬਾ, ਇੱਕ ਕਹਿੰਦੇ ਇੱਕ ਹੀ ਫੁੱਕੀ ਜਾਂਦਾ, ਪਰ ਉਧਰਲੇ ਪਾਸੇ ਧੂੜਾਂ ਉੱਡਦੀਆਂ ਮੇਰੇ ਮਿੱਤਰੋ। ਅੱਜ ਬਾਜ਼ਾਰ ਬਣ ਗਏ ਤੋੜਨਗੇ ਆ ਕੀ ਵੱਡਾ ਮੇਲਾ ਹੋ ਰਿਹਾ ਅੱਜ ਤੇ ਹਵਾਈ ਅੱਡਾ ਬਣਦਾ ਕਹਿੰਦੇ ਅੱਖੀਆਂ ਵਾਲਿਆ। ਅੱਜ ਤੇ ਜਹਾਜ਼ਾਂ ਦਾ ਅੱਡਾ ਬਣਦਾ, ਓਏ ਹੁੰਦੀਆਂ ਰੇਸਾਂ। ਲੈ ਵੀ ਜੋਬਨਾ ਕੀ ਹੋਈ ਜਾਂਦਾ, ਬਣਦਾ ਤੇ ਬਣਦਾ ਗੋਰਿਆ। ਅੱਜ ਤੇ ਸਿੰਘ ਫਸ ਗਏ ਓਏ ਸਿੰਘ।
ਪੂਰੇ ਸਿੰਘ ਫਸੇ ਹੋਏ ਆ। ਇਹ ਦੂਜਾ ਰਾਉਂਡ ਚੱਲੀ ਜਾਂਦਾ, ਜਦੋਂ ਤੀਜਾ ਰਾਉਂਡ ਚੱਲੂਗਾ ਉਦੋਂ ਅੱਠ ਨਾਮ ਹੋਣੇ ਆ ਤੇ ਗੱਲਾਂ ਵੱਖਰੀਆਂ ਹੋਣਗੀਆਂ ਮੇਰੇ ਵੀਰਿਓ। ਇਹ ਅਲੀਕਿਆਂ ਦੀ ਧਰਤੀ ਆ, ਜ਼ਿਲ੍ਹਾ ਸਰਸਾ, ਹੈਪੀ ਰਾਮਗੜੀਆ ਪੁੱਜਿਆ ਹੋਇਆ। ਕਹਿੰਦੇ ਜੋਬਨ ਦੇ ਨਾਲ ਦਹਿਸ਼ਤ ਦੀ ਯਾਰੀ ਹੈ, ਕਹਿੰਦੇ ਭਰਾਵਾਂ ਤੋਂ ਵੱਧ ਕੇ ਪਿਆਰ ਆ। ਹੈਪੀ ਰਾਮਗੜੀਆ ਸਾਡਾ ਵੀਰ ਪੁੱਜਿਆ ਹੋਇਆ। ਇੱਕ
ਵਾਕੀ ਕਹਿੰਦੇ ਹਵਾ ਕਰਾਈ ਜਾ ਰਹੀ ਆ, ਪਰ ਧਰਤੀ ਧੱਕ ਮਹਿਕਮਾ ਉਹਦੀ ਕਿਸੇ ਗੱਲੋਂ ਘੱਟ ਨਹੀਂ। ਸਰਦੂਲਗੜੀਆ ਗੱਭਰੂ ਕਹਿੰਦੇ ਉਹ ਰੰਗਲੇ ਪੰਜਾਬ ਦਾ ਕਰਦਾ ਟਰਾਈ ਮੇਰੇ ਮਿੱਤਰੋ। ਉਧਰਲੇ ਪਾਸੇ ਉਹ ਆ ਏ ਆ
ਬਹੁਤ ਵਧੀਆ ਮੁਕਾਬਲੇ ਹੋਏ ਹੋਏ ਆ ਮੇਰੇ ਵੀਰੋ।
ਧੰਨਵਾਦ ਕਰਦੇ ਹਾਂ ਵਿੱਕੀ ਬਾਈ ਸਾਡਾ, ਇਹ ਫਿਰ ਕਹਿੰਦੇ ਪੰਜਾਬੀ ਬੋਲਾਂ ਦਾ ਵਿਸ਼ੇ ਰਿਕਾਰਡ ਪੈਦਾ ਕੀਤਾ। ਪਰ ਇਧਰਲੇ ਪਾਸੇ ਦੇਖੀ ਕੀ ਹੋਈ ਜਾਂਦਾ, ਉਹ ਧਰਤੀ ਧੱਕ ਵਾਲਿਆ ਕਰ ਗਿਆ ਓਏ ਗਲਤੀ ਮੇਰੇ ਮਿੱਤਰਾ। ਪਰ ਐਨ ਕਹਿੰਦੇ ਚੋਟੀ ਦਾ ਮੁਕਾਬਲਾ। ਲੈ ਵੀ ਦਰਸ਼ਕ ਵੀਰੋ,
ਬਿੱਲ ਬਈ ਕੋਮਣਾ ਬਈ ਕੋਮਣਾ।
ਵਾਕਈ ਕਹਿੰਦੇ ਜੀ ਟੌਪ ਦਾ ਮੁਕਾਬਲਾ ਦਰਸ਼ਕ। ਇੱਕ ਬੇਨਤੀ ਹੈ ਭਰਾ ਬਣ ਕੇ ਜਲਦੀ ਡਰਾਈਵਰ ਨਾਲ ਭਰਾ ਬਣ ਕੇ ਇੱਕ ਹੀ ਬੰਦਾ ਆਵੇ ਜੀ।
ਕਮੇਟੀਆਂ ਨੂੰ ਬੇਨਤੀ ਹੈ ਵੀ ਡਿਊਟੀਆਂ ਸਾਂਭੋ ਸਖਤ, ਫੇਰ ਹੀ ਆ ਹੁਣ ਤੋਂ। ਜੇ ਸਖਤ ਰੱਖੋਗੇ ਡਿਊਟੀ ਫੇਰ ਹੀ ਇਹ ਸੈੱਟ ਹੋਣਾ ਕੰਮ।
ਉਧਰਲੇ ਪਾਸੇ ਕਹਿੰਦੇ ਯਾਰਾਂ ਦੇ ਯਾਰ ਹਰਮਨ ਗੰਦੀਵਾਲ ਤੇ ਦਲੇਰ ਸੰਧੂ ਆਕੜੇ। ਲੈ ਵੀ ਅਗਲੀ ਕਹਾਣੀ ਰਵੀ ਸ਼ੇਰ ਕਹਿੰਦੇ ਜ਼ਿੰਦਗੀ ਦਾ ਮਾਣ ਹੈ ਸਾਡਾ ਭਰਾ ਅਲੀ ਕਾ ਰਵੀ ਬਾਈ ਸਾਡਾ।
ਇੱਥੇ ਝੰਡੀ ਸਿੱਟਤੀ ਆ, ਬਹੁਤ ਵਧੀਆ ਮੁਕਾਬਲਾ ਖੇਡਿਆ ਜਾ ਰਿਹਾ।
ਆਓ ਖੇਡਿਆ ਜਾ ਰਿਹਾ, ਖੇਡਿਆ ਜਾ ਰਿਹਾ, ਬਹੁਤ ਵਧੀਆ ਮੁਕਾਬਲਾ ਕਦੇ ਖੇਡਿਆ ਜਾ ਰਿਹਾ ਹੈ।
ਓ ਰੀਸਾਂ
ਆਓ ਜੀ, ਜਿੰਨਾ ਵੀਰਾਂ ਦੇ ਨਾਮ ਬੋਲਿਆ ਆਪਣੇ ਮਾਨ ਤੇ ਸਨਮਾਨ ਲੈ ਕੇ ਜਾਓ ਜੀ। ਜਿੰਨਾ ਵੀਰਾਂ ਦੇ ਨਾਮ ਬੋਲਿਆ ਆਪਣੇ ਮਾਨ ਸਨਮਾਨ ਜ਼ਰੂਰ ਲੈ ਕੇ ਜਾਓ। ਬਹੁਤ ਬਹੁਤ ਧੰਨਵਾਦ ਕਰਦੇ ਆ। ਇਧਰਲੇ ਪਾਸੇ ਵਾਹ ਓਏ ਮੁੰਡਿਆ,
ਉਹ ਬੱਲੇ ਬੱਲੇ ਹੋਈ ਪਈ ਆ, ਬੱਲੇ ਬੱਲੇ।
ਆਓ ਬੱਲੇ ਬੱਲੇ ਹੋਈ ਪਈ ਐ ਵੀ ਬੱਲੇ ਨੀ ਤਕਦੀਰੇ, ਭੇਜੀਆਂ ਭਿੰਡੀਆਂ ਉਗਰੇ ਖੀਰੇ, ਬੱਲੇ ਨੀ ਤਕਦੀਰੇ। ਦੇਖ ਝੋੜ ਵਾਲਿਆ ਆ ਕੀ ਹੋ ਗਿਆ, ਝੋੜ ਵਾਲਿਆ।
ਇਹ ਵੀ ਕਹਿੰਦੇ ਮੁਕਾਬਲਾ ਸ਼ਕਤੀ ਹੋ ਗਿਆ, ਜਿੱਥੇ ਸਿਰੇ ਕਿਹੜਾ ਲਾਉਂਦਾ ਪਤਾ ਲੱਗ ਜਾਣਾ, ਸਿਰਾ ਕਿਹੜਾ ਲਾਉਂਦਾ। ਪਰ ਧੱਕ ਧਰਤੀ ਧੱਕ ਧਰਤੀ ਧੱਕ ਲੈ ਗਿਆ, ਲੈ ਗਿਆ ਧਰਤੀ ਧੱਕ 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 ਧਰਤੀ ਧੱਕ।
ਆਓ ਸਿਰਾ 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 ਸਿਰਾ, ਆਓ ਲੈ ਗਿਆ ਲੈ ਗਿਆ ਲੈ ਗਿਆ, ਧੱਕ ਧੱਕ ਹੋਈ ਪਈ ਐ।
ਦੇਖੋ
ਵੇਖ ਜੋਗਣਾ ਹਲੇ ਦੂਜੇ ਹੀ ਚੱਲਿਆ, ਜੇ ਤੀਜਾ ਚੱਲ ਪਿਆ ਨਾ ਫੇਰ ਗੱਲ ਹੋ ਜਾਣੀ ਐ। ਉਧਰ ਸਨਮਾਨ ਕੀਤੇ ਜਾ ਰਹੇ ਐ, ਬਹੁਤ ਬਹੁਤ ਧੰਨਵਾਦ ਕਰਦੇ ਆ ਸਾਡੇ ਵਰਲਡ ਵਾਈਡ ਟੋਚਨ ਗਰੁੱਪ ਵੱਲੋਂ ਵੀਰਾਂ ਨੂੰ ਕਦੇ ਸਨਮਾਨ ਕੀਤੇ ਜਾ ਰਹੇ ਆ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੇ ਭਰਾਵਾਂ ਦਾ, ਸਤਿਕਾਰ ਯੋਗ ਹੈ। ਵੇਖ ਲਾ ਜੁਗਨੂ, ਵੇਖ ਲਾ, ਜੇ ਅੱਗੇ ਹੀ ਚੱਲਦਾ ਰਿਹਾ ਨਾ ਤੀਜਾ ਦਿਨ ਵੀ ਚੜ ਜਾਣਾ, ਇਹ ਵੀ ਗੱਲ ਪੱਕੀ ਹੈ। ਇੱਥੇ ਕਸੇ ਹੀ ਫਾਈਨਲ ਹੋਣਾ, ਇੱਥੇ ਕਸੇ ਹੀ ਫਾਈਨਲ ਹੋਣਾ ਢੋਲ ਵਾਲਿਆ, ਇੱਥੇ ਕਸੇ ਹੀ ਫਾਈਨਲ ਹੋਊਗਾ।
ਓ ਬੱਲੇ ਬੱਲੇ ਮੈਨੂੰ ਨਹੀਂ ਲੱਗਦਾ ਧਰਤੀ ਧੱਕ, ਪਰ ਇੱਕ ਪਾਸੇ ਖੱਬਲਪੱਟ ਭਰਸਾ ਬੈਠਾ ਹੋਇਆ। ਪਰ ਦੇਖੋ ਇਹ ਲਾਊ ਸਿਰੇ ਬਾਹਰ ਰੋਕ ਲਿਆ ਕਰੋ ਬਈ ਜਦੋਂ ਅਗਲੇ ਟਰੈਕਟਰ ਟੱਪ ਜਾਣਾ।
ਹਲੇ ਮੈਚ ਬਹੁਤ ਬਾਕੀ ਹੈ, ਹਲੇ ਜਿਹੜੇ ਬਹੁਤ ਬਾਕੀ ਮੈਚ ਪਏ ਹੈ। ਬਹੁਤ ਬਹੁਤ ਧੰਨਵਾਦ ਕਰਦੇ ਆ ਸਾਰੇ ਵਰਲਡ ਵਾਰ ਟੋਚਨ ਗਰੁੱਪ ਵਾਲੇ ਭਰਾਵਾਂ ਦਾ, ਬਹੁਤ ਬੜਾ ਧੰਨਵਾਦ ਕੀਤਾ ਜਾ ਰਿਹਾ ਹੈ। ਜਲਦੀ ਦੇ ਨਾਲ ਜਿਹੜੇ ਮੈਚ ਦੀ ਸ਼ੁਰੂਆਤ ਕਰੋ ਜੀ, ਜਲਦੀ ਦੇ ਨਾਲ। ਇੱਕ ਪਾਸੇ ਚੋਟੀ ਦੇ ਮੁਕਾਬਲੇ ਜਿਹੜੇ ਖੇਡੇ ਜਾ ਰਹੇ ਹੈ, ਬਹੁਤ ਬਹੁਤ ਧੰਨਵਾਦ ਕਰਦੇ ਆ ਸਾਰੇ ਭਰਾਵਾਂ ਦਾ। ਸਿੱਟ ਦੇ ਜੋਬਨਾ ਝੰਡੀ, ਸਿੱਟ ਦੇ ਝੰਡੀ। ਉਧਰਲੇ ਪਾਸੇ ਉਹ ਵੇਖ ਧੋੜਾਂ ਵਾਲਿਆ, ਵੇਖ ਧੋੜਾਂ ਵਾਲਿਆ, ਵਾਹ ਓਏ ਵਾਹ ਓਏ ਵਾਹ ਓਏ ਮੁੰਡਿਆ, ਵਾਹ ਓਏ ਮੁੰਡਿਆ, ਕਹਿੰਦੀ ਸੌਂਦਰੀਆਂ, ਵਾਹ ਓਏ ਮੁੰਡਿਆ। ਉਧਰਲੇ ਪਾਸੇ ਆਓ ਫਸ ਗਿਆ ਤੰਦੂਰ ਤੇ ਬਿੱਲਾ, ਫਸ ਗਿਆ ਤੰਦੂਰ ਤੇ ਬਿੱਲਾ ਜੋਬਨਾ ਫਸ ਗਿਆ। ਉਧਰਲੇ ਪਾਸੇ ਬੱਲੇ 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 ਬੱਲੇ।
ਬੱਲੇ ਬੱਲੇ, ਯਾਰਾਂ ਦਾ ਯਾਰਾ ਸੁਖਪ੍ਰੀਤ ਖੱਡਾ। ਹਾਂ, ਸੁਖਪ੍ਰੀਤ ਖੱਡਾ ਸਾਹਿਬ ਦਾ ਵੀ ਧੰਨਵਾਦ ਆ। ਇਸ ਗਰੁੱਪ ਦਾ ਕਹਿੰਦੇ ਮੋਢੀ ਬੰਦਾ ਸੁਖਪ੍ਰੀਤ ਖੱਡਾ, ਬਹੁਤ ਧੰਨਵਾਦ ਕਰਦੇ ਆ।
ਆਓ ਧੰਨਵਾਦ ਧੰਨਵਾਦ ਹੈ। ਗੋਰੇ ਜੇ ਏਦਾਂ tractor ਲੜ ਗਏ ਨਾ, ਫਾਈਨਲ ਵੀ ਬੜਾ ਔਖਾ ਹੋਣਾ, ਇਹ ਗੱਲ ਪੱਕੀ ਹੈ। ਹਲੇ ਤੇ ਦੂਜੇ ਹੀ ਚੱਲਿਆ, ਹਲੇ ਤੀਜਾ ਰਾਉਂਡ ਸਾਰਾ ਬਾਕੀ ਪਿਆ। ਉਧਰਲੇ ਪਾਸੇ ਬੱਲੇ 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 ਹੋਈ ਪਈ ਹੈ। ਵਾਹ ਓਏ ਵਾਹ ਓਏ, ਪਰ ਇਹ ਨਹੀਂ ਮੰਨਦਾ, ਇਹ ਨਹੀਂ ਮੰਨਦਾ, ਇਹ ਨਹੀਂ ਮੰਨਦਾ। ਉਧਰਲੇ ਪਾਸੇ ਆਓ ਜੀ ਧੂੜ, ਪਰ ਲੱਗਿਆ ਜ਼ੋਰ ਇਹਦਾ ਗੱਭਰੂ। ਵਾਹ ਓਏ ਮੁੰਡਿਆ, ਵਾਹ ਓਏ ਮੁੰਡਿਆ, ਫਾਲਾ ਚਾਰੀ ਭਾਲਾ ਰੇਸ ਕਰਦਾ।
ਉਹ ਬੱਲੇ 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 ਬੱਲੇ, ਵੇਖ ਜਸ਼ਨ ਇੱਥੇ ਨਹੀਂ। ਉਹ ਵਿਕਰਮ ਬਾਈ ਦਾ ਬਹੁਤ ਧੰਨਵਾਦ ਆ, ਵੱਡੀ ਜ਼ਿੰਮੇਵਾਰੀ ਆ। ਵੇਖੋ ਵੇਖੋ ਵੇਖੋ, ਇੱਥੇ
ਆਓ ਵੇਖੂ ਵੇਖੂ ਵੇਖੂ, ਧਰਤੀ ਧੱਕ ਪਾਈ ਆਉਂਦਾ।
ਧਰਤੀ ਧੱਕ ਨਹੀਂ ਮੰਨਦਾ, ਧੱਕ ਨਹੀਂ ਮੰਨਦਾ। ਉਧਰ ਭਰਸਾ ਵੀ ਪੱਕਾ ਪੱਕਾ ਹੋ ਗਿਆ, ਪਾਊਡਰ ਬੜਾ ਲੱਗੀ ਜਾਂਦਾ।
ਆਓ ਪਾਊਡਰ ਲੱਗੀ ਆਉਂਦਾ, ਪਾਊਡਰ ਲੱਗੀ ਆਉਂਦਾ, ਵੇਖ ਜੋ ਨਾ ਪਾਊਡਰ ਲੱਗੀ ਆਉਂਦਾ। ਉਧਰਲੇ ਪਾਸੇ ਬੱਲੇ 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 ਹੋਈ ਪਈ ਹੈ। ਧਰਤੀ ਧੱਕ ਵਾਲਾ ਵੀ ਘੱਟ ਨਹੀਂਗਾ। ਧਰਤੀ ਧੱਕ ਵਾਲਿਆ ਤੂੰ ਵੀ ਬਾਟਾਂ ਬਹੁਤ ਲੰਬੀਆਂ ਤੈਅ ਕਰਕੇ ਆਇਆ, ਪਰ ਉਧਰਲੇ ਪਾਸੇ ਝੋੜਾ ਵਾਲਿਆ ਇਹ ਨਹੀਂ ਮੰਨਦਾ, ਇਹ ਨਹੀਂ ਮੰਨਦਾ।
ਇਹ ਨਹੀਂ ਮੰਨਦਾ, ਧਰਤੀ ਧੱਕ ਸਰਦੂਲਗੜ੍ਹ ਨਹੀਂ ਮੰਨਦਾ। ਇਹ ਕੱਲ ਨੂੰ ਆਰ ਪਾਰ ਹੀ ਕਰੂ। ਵੇਖੋ ਹੁਣ, ਦੇਖੋ ਹੁਣ, ਵੇਖ ਹੈਪੀ ਰਾਮਗੜੀਆ, ਗੱਲ ਬਾਤ ਵਰਲਡ ਵਾਰ ਗਰੁੱਪ ਨੇ ਸਿਰਾ ਲਾ ਛੱਡੀ ਆ।
ਸਿਰਾ ਲਾ ਛੱਡੀ ਆ, ਸਿਰਾ ਲਾ ਛੱਡੀ ਆ ਕਿ ਇੱਥੇ ਇੱਥੇ ਬੱਲੇ ਬੱਲੇ, ਧਰਤੀ ਥੱਲੇ ਤੇ ਰੱਬ ਉੱਤੇ, ਕਰਾਤੀ ਬੱਲੇ ਬੱਲੇ।
ਆਓ ਕਰਾਤੀ ਬੱਲੇ ਬੱਲੇ, ਕਰਾਤੀ ਬੱਲੇ ਬੱਲੇ, ਵੀ ਸੱਦੀ ਕੰਨਿਆ ਕਣਕੇ ਯਾਰੀ ਤੋੜੀ ਵੀ ਬੱਲੇ ਨੀ ਬੱਲੇ। ਆਓ ਬਾ ਚੋਟੀ।